ਕਰਦਾ
ਸਰਦਾਰ ਸਾਹਿਬ ਸੁਣੋ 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 ਸੁਣੋ, ਟੈਕਸ ਕਾਗਜ਼ ਭਰਨ ਦਾ ਸਮਾਂ ਕਿੰਨੇ ਵਜੇ ਤੱਕ ਹੈ?
ਤਿੰਨ ਵਜੇ ਤੱਕ ਆ। ਟਾਈਮ ਕਿੰਨਾ ਹੋ ਗਿਆ ਜੀ?
ਤੁਸੀਂ ਦੇਖੋ,
ਦੋ ਵੱਜ ਗਿਆ, ਇੱਕ ਘੰਟਾ ਰਹਿ ਗਿਆ।
ਅਸੀਂ ਰੋਕਿਆ? ਸੁਣੋ, ਅਸੀਂ ਰੋਕਿਆ ਕਿਸੇ ਨੂੰ?
ਤੁਸੀਂ ਨਾ ਚਲੋ, ਉਹ ਰੋਕ ਰਹੇ
ਅਗਲੇ ਦਾ ਰੋਕ ਰਹੇ ਆ ਨਾ ਜਵਾਬ ਜੀ।
ਸੁਣੋ ਸੁਣੋ, ਇੱਕ ਮਿੰਟ ਸੁਣੋ, ਸੁਣ ਲਓ ਸੁਣ ਲਓ।
ਆ।
ਬਾਈਆਂ ਪਿੰਡਾਂ ਦੇ ਵਿੱਚੋਂ ਸਿਰਫ ਅਸੀਂ ਇੱਕ ਬੰਦੇ ਨੂੰ ਰੋਕ ਕੇ ਕੋਈ ਜਾਣਬੁੱਝ ਕੇ ਖਰਾਬੀ ਕਰਾਂਗੇ? ਸੁਣੀ ਚੱਲ, ਪਹਿਲਾਂ ਸੁਣ ਲਓ। ਕਿਸੇ ਸੈਂਟਰ ਦੇ ਮੂਹਰੇ ਇੱਕ ਵੀ ਬੰਦਾ ਕਹਿ ਦੇਵੇ, ਕੋਈ ਪਿੰਡ ਦਾ ਬੰਦਾ ਕਹਿ ਦੇਵੇ ਕਿ ਅਸੀਂ ਕਿਸੇ ਨੂੰ ਰੋਕਿਆ ਹੋਵੇ, ਪਹਿਲੀ ਗੱਲ। ਦੂਜੀ ਗੱਲ, ਜੇ ਸਮਾਂ ਪੂਰਾ ਹੋ ਗਿਆ ਹੋਵੇ ਤਾਂ ਤੁਸੀਂ ਸਾਨੂੰ ਕਹੋ ਕਿ ਜਾਣਬੁੱਝ ਕੇ ਸਮਾਂ ਪੂਰਾ ਕਰਤਾ। ਤਿੰਨ ਵਜੇ ਤੱਕ ਦਾ ਸਮਾਂ, ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ, ਸਾਡੇ ਬੰਦੇ ਦੀ ਫਾਈਲ ਭਾਵੇਂ ਸਹੀ ਹੈ ਭਾਵੇਂ ਗਲਤ ਹੈ, ਕਿ ਜੀ ਉਹਦੀ ਫਾਈਲ ਪਾਸ ਕਰਾਓ ਤੇ ਉਹਨੂੰ ਅੰਦਰ ਲੰਘਾਓ, ਤੁਸੀਂ ਇਹ ਗੱਲ ਕਹਿ ਰਹੇ ਹੋ। ਸਰਦਾਰ ਸਾਹਿਬ, ਬੇਨਤੀ ਇੱਕੋ ਹੀ ਆ ਹੱਥ ਬੰਨ੍ਹ ਕੇ ਕਿ ਤਿੰਨ ਵਜੇ ਤੱਕ ਦਾ ਸਮਾਂ ਤੁਹਾਡੇ ਬੰਦੇ ਨੂੰ ਉੱਥੇ ਗੇਟ ਤੱਕ ਭੇਜੋ। ਬਿਲਕੁਲ ਅਸੀਂ ਉਹਨੂੰ ਅੰਦਰ ਸਾਰਿਆਂ ਨੂੰ ਲੰਘਾਵਾਂਗੇ। ਤਿੰਨ ਵਜੇ ਤੱਕ ਜਿਹੜੇ ਖੜ ਕੇ ਲਾਈਨ 'ਚ ਬਿਲਕੁਲ ਲੰਘਾਵਾਂਗੇ। ਹੁਣ ਜੇ ਤੁਸੀਂ ਜਾਣਬੁੱਝ ਕੇ ਮੰਨੀ ਹੋਈ ਆ ਕਿ ਆਪਾਂ ਅਨਸੈਸਰੀ ਧਰਨਾ ਲਾਉਣਾ ਹੀ ਲਾਉਣਾ ਹੈਗਾ, ਫਿਰ ਮੈਂ ਤਾਂ ਤੁਹਾਨੂੰ ਰੋਕ ਨਹੀਂ ਸਕਦਾ ਉਸ ਤਰ੍ਹਾਂ।
ਹਾਂਜੀ MP ਸਾਹਿਬ ਜੀ,
ਪਰ ਹੱਥ ਬੰਨ੍ਹ ਕੇ ਬੇਨਤੀ ਇੱਕੋ ਹੀ ਹੈ ਕਿ ਮੇਰੇ ਜੈਤੋ ਸ਼ਹਿਰ ਦੇ ਅੰਦਰ ਸ਼ਾਂਤੀ ਬਣਾ ਕੇ ਰੱਖੋ।
ਹਾਂਜੀ
ਕੋਈ ਵੀ ਫਾਈਲ ਦੀ ਨਾ ਅਸੀਂ ਕਹਿ ਦੇ ਬੰਦਾ ਕਿ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਕੋਈ ਸ਼ੱਕ ਹੋਵੇ ਕਿਸੇ, ਅਸੀਂ ਬਿਲਕੁਲ ਆਪਣੀ ਸਹੀ ਨੀਅਤ ਨਾਲ ਕੰਮ ਕੀਤਾ।
ਆ ਡੀਐਸਪੀ ਸਾਹਿਬ ਨਾਲ ਗੱਲ ਕਰ ਲਓ ਜੀ, MP ਸਾਹਿਬ ਆ ਜੀ, ਗੱਲ ਕਰੋ।
ਇੱਕ ਵੀ ਬੰਦਾ ਕਹਿ ਦੇ, ਸਾਰਾ ਮੀਡੀਆ ਸੁਣ ਰਿਹਾ, ਦੱਸੋ ਕੋਈ ਅਸੀਂ ਗਲਤ ਹੈ?
ਹੈਲੋ
ਇੱਕ ਬਾਕੀ ਪਿੰਡਾਂ ਦੇ ਬੰਦੇ ਕੋਈ ਕਹਿ ਦੇਣ ਖਾਂ ਅਸੀਂ ਕਿਹਨੂੰ ਨਹੀਂ ਲੰਘਾਇਆ?
ਬਾਈ ਜੀ, ਗੱਲ ਇਹ ਹੈ ਕਿ ਇਹਨਾਂ ਨੇ ਕਿਹਾ ਫਾਰਮ ਲੈ ਕੇ ਆਓ, ਫਾਰਮ ਕੋਈ ਨਹੀਂ ਲੈ ਕੇ ਆਉਂਦਾ ਪਿਆ।
ਉਹ ਸਰਦਾਰ ਸਾਹਿਬ, ਐ ਨਾ ਕਰੋ, ਐ ਨਾ ਕਰੋ ਸਰਦਾਰ ਸਾਹਿਬ।
MP ਸਾਹਿਬ ਨਾਲ ਗੱਲ ਹੋਈ ਹੈ ਤਾਂ ਸੁਣ ਲਓ।
ਫਾਰਮ ਲੈ ਕੇ ਆਉਣਗੇ ਤਾਂ ਹੀ ਅੰਦਰ ਜਾਣਗੇ ਜੀ ਇਹ, ਠੀਕ ਹੈ ਨਾ?
MP ਸਾਹਿਬ ਸਾਡੇ ਵੀ MP ਸਾਹਿਬ ਹੈ ਜੋ ਜਿੰਨੇ ਤੁਹਾਡੇ ਆ, ਅਸੀਂ ਵੀ ਇਸੇ
ਕੋਈ ਸਿਸਟਮ ਆ, ਇੱਕ ਚੀਜ਼ ਦਾ ਕਾਇਦਾ ਹੁੰਦਾ ਕਿ ਆਪਣੇ
ਅਸੀਂ ਤੁਹਾਡੇ
ਹਲਕੇ ਤੋਂ ਹੀ ਆ,
ਫਾਰਮ ਲਿਆਓ, ਅੰਦਰ ਬਾਹਰ ਭੇਜ ਦਿੰਦੇ ਆ।
ਹੀ ਆ, ਅਸੀਂ ਵੀ ਤੁਹਾਡੇ ਹੀ ਆ ਜੀ,
ਅਸੀਂ ਵੀ ਇੱਥੋਂ ਦੇ ਹੀ ਆ, ਕੋਈ ਬਗਾਨੇ
ਤੇ ਹੁਣ ਅਸੀਂ ਬੇਸੀਜੈਂਟ
ਅਸੀਂ ਵੀ ਤੁਹਾਡੇ ਹੀ ਆ,
ਸ਼ਹਿਰ ਤੋਂ ਨਹੀਂ ਆਏਗੇ, ਸਮਝ ਗਏ
ਟੈਂਕੀ ਤੇ ਬੈਠ ਧਰਨਾ ਲਾ ਦੇਣਾ, ਫੇਰ ਕੀ ਕਰ ਸਕਦੇ ਆਪਾਂ? ਇੱਥੇ
ਆਪਾਂ ਸਾਰੇ ਇਕੱਠੇ
MP?
ਸੰਗਤ ਨਹੀਂ ਕਰਨੀ ਹੈ।
ਹੀ ਆ, ਪਰ ਜਵਾਬ ਦੀ ਨਾ ਕਰੋ ਬਸ।
ਹਾਂ, ਜੇ ਇਕੱਠੇ ਆ, ਸੁਣੋ, ਜੇ ਇਕੱਠੇ ਆ ਤੇ ਤਿੰਨ ਵਜੇ ਤੱਕ ਦਾ ਸਮਾਂ ਲਾਈਨ 'ਚ ਤਲਾਓ,
ਆ ਲੋ ਕਹੋ ਜੀ, ਆ ਕਰੋ ਗੱਲ।
ਹਾਂਜੀ ਹੈਲੋ,
ਭੇਜਾਂਗੇ ਬੰਦਿਆਂ ਨੂੰ। ਜੇ ਧੱਕੇ ਨਾਲ ਹੀ ਤੁਸੀਂ ਕਹਿਣਾ ਨਹੀਂ ਨਹੀਂ ਕਰਨਾ ਹੀ ਕਰਨਾ, ਕੁਝ ਕਰਨਾ ਹੀ ਕਰਨਾ, ਫਿਰ ਤਾਂ ਤੁਹਾਡੀ ਨੀਅਤ ਹੈਗੀ ਹੈ।
ਇਹ ਆਪਣੇ ਤੁਹਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ ਜੀ, ਐਸਐਸਪੀ ਸਾਹਿਬ ਨਾਲ ਗੱਲ ਹੋਈ, ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ।
ਚਲੋ ਜੀ
ਹਾਂਜੀ ਠੀਕ ਹੈ ਜੀ, ਉਹਨਾਂ ਨੇ ਇਹ ਗੱਲ ਕਹਿਤੀ ਆ, ਠੀਕ ਲਾ ਲੈਂਦੇ ਬੰਦੇ, ਬੰਦੇ ਤੁਹਾਡੇ ਕਹਿਣ ਤੇ ਅਸੀਂ ਲਾ ਲੈਂਦੇ ਹਾਂ ਜੀ।
ਨਹੀਂ ਨਹੀਂ, ਕਾਗਜ਼ ਕਲੀਅਰ ਹੋਣ ਪਹਿਲਾਂ ਯਾਰ,
ਹਾਂ, ਉਹਨਾਂ ਨੇ ਕਹਿਤਾ ਵੀ MP ਸਾਹਿਬ ਨੇ ਕਹਿਤਾ ਵੀ ਬੰਦੇ ਲਾ ਲਓ ਤੇ ਇਹਨਾਂ ਤੋਂ ਦਰਖਾਸਤ ਲੈ ਕੇ ਇਹਨਾਂ ਦੇ ਕਾਗਜ਼ ਡੀਐਸਪੀ ਦੀ ਡਿਊਟੀ ਲਾਤੀ ਵੀ ਉਹ ਕਲੀਅਰ ਕਰਾਵੇ ਇਹਨਾਂ ਦੇ।
ਕਾਗਜ਼ ਕਲੀਅਰ ਕਰੋ ਸਾਡੇ।
ਠੀਕ ਹੈ ਜੀ, MP ਸਾਹਿਬ ਨੇ ਇਹ ਆਪਣੇ ਬਿਆਨ ਦੇਤਾ ਵੀ ਡੀਐਸਪੀ ਸਾਹਿਬ ਆਪ ਕਾਗਜ਼ ਭਰਾਉਣਗੇ, ਉਹਨਾਂ ਦੀ ਦਰਖਾਸਤ ਆਪ ਦਿਵਾਉਣਗੇ, ਉਹਨਾਂ ਨੂੰ ਲਾ ਲੈਂਦੇ ਅਸੀਂ। ਠੀਕ ਹੈ, ਦਰਖਾਸਤ ਦਵਾ ਦਿੰਦੇ ਹਾਂ ਜੀ।
ਡੀਐਸਪੀ ਤੋਂ ਉਹਨਾਂ ਦੇ ਸਹਿਮਤੀ ਵੀ ਲਓ ਉਹਨਾਂ ਦੀ।
ਠੀਕ ਠੀਕ ਹੈ ਜੀ, ਓਕੇ ਓਕੇ, ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ। ਹਾਂਜੀ ਹਾਂਜੀ ਬੋਲੋ। ਇੱਕ ਦੇਖੋ ਜੀ, ਜਿਵੇਂ ਤੁਹਾਡਾ ਹੁਕਮ ਆ, ਅਸੀਂ ਹੁਕਮ ਦੀ ਪਾਲਣਾ ਕਰੀ ਜਾਂਦੇ ਹਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੁਹਾਨੂੰ MP ਸਾਹਿਬ ਵੱਲੋਂ ਕਹਿੰਦੇ ਵੀ ਦੋ ਵਜੇ ਤੱਕ ਭਲਾਂ ਦੀ ਰਾਤ ਦੇ ਵੱਜਣ, ਪਰ ਕਾਗਜ਼ ਭਰਾਏ ਜਾਣਗੇ। ਉਹਨਾਂ ਦੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ, ਠੀਕ ਹੈ ਨਾ? ਤੇ ਇਸ ਕਾਰਨ ਕਰਕੇ ਤੁਸੀਂ ਵੀ ਬੇਨਤੀ ਹੈ ਵੀ ਆਪਾਂ ਸਾਰਿਆਂ ਨੂੰ ਲਾ ਲਓ ਉਹਨਾਂ ਨੂੰ।
ਨਹੀਂ, ਇਹਨਾਂ ਤੋਂ ਵੀ ਲੈ ਕਹਾ ਲਓ।
ਠੀਕ ਹੈ ਜੀ। ਅਬ ਤੁਸੀਂ ਬੋਲੋ ਮਾੜਾ, ਤੁਸੀਂ ਦੱਸ
ਤੁਹਾਡਾ
ਤੁਸੀਂ
ਦਿਓ।
ਬੰਦਾ ਕਿੱਥੇ ਜਿਹਨੇ ਕਾਗਜ਼ ਭਰਨੇ ਆ?
ਬੋਲ ਦਿਓ ਜੀ, ਅਸੀਂ ਉਹਨਾਂ ਚਿਰ ਚਿਰ।
ਸੁਣੋ, ਇੱਕ ਮਿੰਟ ਸੁਣੋ, ਸੁਣੋ ਸਰਦਾਰ ਜੀ, ਸੁਣੋ, ਹੁਣ ਫੋਨ ਥੱਲੇ ਰੱਖੋ।
ਹੈਲੋ, ਹਾਂਜੀ, ਹੁਣ ਦੱਸੋ ਜੀ ਫੇਰ ਦੁਬਾਰਾ।
ਇੱਕ ਮਿੰਟ,
ਠੀਕ ਹੈ ਜੀ, ਠੀਕ ਤੇ ਠੀਕ ਹੈ ਜੀ, ਠੀਕ, ਹਾਂ ਬਿਲਕੁਲ ਜੀ, ਬਿਲਕੁਲ, ਹਾਂ ਜੀ, ਹਾਰ ਦਾ ਬਖਲਾਟ ਹੀ ਹੈ ਬਿਲਕੁਲ। ਨਹੀਂ, ਬਿਲਕੁਲ ਜੀ, ਬਿਲਕੁਲ ਨਹੀਂ ਇਹੋ ਜਿਹੀ ਗੱਲ ਕਰਦੇ। ਦੇਖੋ, ਨਹੀਂ, ਸ਼ਾਂਤ ਮਾਹੌਲ ਆ ਜੀ ਸਾਰਾ ਬਿਲਕੁਲ। ਹਾਂਜੀ, ਬਿਲਕੁਲ ਨਹੀਂ, ਠੀਕ ਹੈ ਜੀ, ਠੀਕ, ਧੰਨਵਾਦ, ਠੀਕ ਹੈ, ਠੀਕ। MP ਸਾਹਿਬ ਵੱਲੋਂ ਬਿਆਨ ਆ ਵੀ ਭਲਾਂ ਦੀ ਉਹ ਦੋ ਵਜਣ ਤਿੰਨ ਵਜਣ, ਚੋਣ ਕਮਿਸ਼ਨ ਵੱਲੋਂ ਇਹ ਨੋਟਿਸ ਆ ਗਿਆ ਵੀ ਜਿੰਨੇ ਵੀ ਕੈਂਡੀਡੇਟ ਆ ਉਹ ਲਾਈਨ ਵਿੱਚ ਲੱਗਣਗੇ, ਉਹਨਾਂ ਦੇ ਕਾਗਜ਼ ਭਰੇ ਜਾਣਗੇ। ਤੇ ਡੀਐਸਪੀ ਸਾਹਿਬ ਤੁਹਾਨੂੰ ਬੇਨਤੀ ਹੈ ਕਿ ਉਹਨਾਂ ਨੂੰ ਲਵਾ ਲਓ,
ਸਰਦਾਰ ਸਾਹਿਬ, ਇਹ ਗੱਲ ਤੇ ਉਹ ਵੀ ਕਹਿ ਰਹੇ ਆ ਸੇਮ।
ਇਹਨਾਂ
ਸਰਦਾਰ ਸਾਹਿਬ ਸੁਣੋ,
ਲਾ ਕੇ
ਤੋਂ ਵੀ ਕਹਾ ਲਓ ਜੀ।
ਸਰਦਾਰ ਸਾਹਿਬ ਸੁਣੋ,
ਕਰੋ ਤੇ ਕਾਗਜ਼
ਇੱਕ ਮਿੰਟ, ਇਹਨਾਂ ਤੋਂ ਵੀ ਕਹਾ ਲਓ ਜੀ, ਸਹਿਮਤੀ ਤੁਸੀਂ ਕਹਿ ਦਿਓ ਜੀ।
ਸਰਦਾਰ ਜੀ ਸੁਣੋ, ਸੁਣੋ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਸਰਦਾਰ ਸਾਹਿਬ ਸੁਣੋ, ਇਹ ਪੱਤਰਕਾਰ ਭਾਈ ਸਾਹਿਬ ਨੇ ਤੁਹਾਨੂੰ ਇਹੀ ਦੱਸ ਦੇਣਗੇ ਮੈਂ ਕੀ ਦੱਸ ਦਿਓ ਜੀ ਕੀ ਕੀ।
ਹਾਂਜੀ ਹਾਂਜੀ, ਬਸ ਅਸੀਂ ਉਹੀ ਕਹਿੰਦੇ ਆ,
ਇਹ ਵੀ ਇਹੀ ਕਹਿ ਰਹੇ ਆ। ਠੀਕ ਹੈ, ਮੈਂ ਪੁੱਛ ਰਿਹਾ ਤੁਹਾਡਾ ਬੰਦਾ ਕਿੱਥੇ ਜਾਂ ਕਾਗਜ਼ ਹੈ ਨਹੀਂ ਜਾਂ ਬੰਦਾ ਹੈ ਨਹੀਂ, ਦੱਸੋ।
ਕਾਗਜ਼ ਉੱਥੇ ਜੀ ਪਾੜੇ ਪਏ ਆ, ਉਹ ਹੁਣ ਦੱਸ ਆਏ ਆ।
ਅੱਛਾ, ਦੋ ਸੈੱਟ, ਦੂਜੇ ਸੈੱਟ ਹੈ ਨਹੀਂ, ਦੂਜੇ ਸੈੱਟ ਨਹੀਂ ਕਾਗਜ਼ਾਂ ਦਾ।
ਹਾਂਜੀ, ਹੁਣ ਉਹਨਾਂ ਨੂੰ ਅਸੀਂ ਬੁਲਾ, ਜਿਹੜੇ ਰਹਿੰਦੇ ਆ ਉਹਨਾਂ ਨੂੰ ਸਾਥ ਦਿੰਦੇ ਆ।
ਸਰਦਾਰ ਸਾਹਿਬ ਸੁਣੋ, ਸਰਦਾਰ ਜੀ ਇੱਕੋ ਇੱਕ ਬੇਨਤੀ ਕਿ ਜਿਹੜੀ ਗੱਲ ਮੈਂ ਤੁਹਾਨੂੰ ਪੰਦਰਾਂ ਮਿੰਟ ਤੇ ਅੱਧਾ ਘੰਟੇ ਦਾ ਕਹਿ ਰਿਹਾ ਕਿ ਬਿਲਕੁਲ ਤਿੰਨ ਵਜੇ ਤੱਕ ਦਾ ਸਮਾਂ ਜਿਹੜਾ ਤਿੰਨ ਵਜੇ ਤੱਕ ਲੱਗਦਾ ਉਹ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਤਿੰਨ ਨਹੀਂ, ਹੁਣ ਤਾਂ ਵਧਾ, ਉਹ ਕਹਿੰਦੇ ਵੀ ਵਾਧੇ ਹੋ ਸਕਦਾ ਤਿੰਨ ਵਜੇ ਤੋਂ ਅੰਦਰ ਬੰਦ।
ਇੱਕ ਮਿੰਟ ਸਰਦਾਰ ਸਾਹਿਬ ਸੁਣੋ, ਹਰੇਕ ਚੀਜ਼ ਦਾ ਇੱਕ ਪ੍ਰੋਟੋਕੋਲ ਹੈ।
ਹਾਂਜੀ ਹਾਂ ਹਾਂਜੀ,
ਜੇ ਤਿੰਨ ਸਮਾਂ ਵਧੂਗਾ ਤੇ ਸਾਨੂੰ ਰਿਟਰਨ 'ਚ ਆਰਡਰ ਆਊਗਾ, ਉਸ ਆਰਡਰ ਦੀ ਬਿਲਕੁਲ ਕੰਪਲੇਂਸ ਹੋਏਗੀ।
ਠੀਕ ਹੈ ਜੀ, ਠੀਕ ਹੈ ਜੀ।
ਬਟ ਬਿਨਾਂ ਸਮਾਂ ਤਾਂ ਹਜੇ ਪੂਰਾ ਨਹੀਂ ਹੋਇਆ ਤਾਂ ਤੁਸੀਂ ਪਹਿਲਾਂ ਹੀ ਕਹਿ ਰਹੇ ਹੋ।
ਨਹੀਂ
ਅਸੀਂ ਦੋ ਵਜੇ ਇਸੇ ਕਾਰਨ ਕਰਕੇ ਪਹਿਲਾਂ ਆ ਗਏ ਅਸੀਂ।
ਨਹੀਂ, ਉਹ ਉਹ ਫਾਈਲ ਪਾੜਨ ਕਰਕੇ ਨਹੀਂ ਨਾ, ਉਹ ਸਮਾਂ ਵੱਧ ਦੇਣਾ ਪਊਗਾ ਜੀ ਸਾਨੂੰ।
ਹਾਂ,
ਸਰਦਾਰ ਸਾਹਿਬ ਸੁਣੋ, ਜਦੋਂ ਤੱਕ ਜਾਂ ਨਾ ਤਾਂ ਤੁਸੀਂ ਕੋਲੇ ਸੀ ਨਾ ਮੈਂ ਕੋਲੇ ਸੀ, ਜਾਂ ਤਾਂ ਤੁਸੀਂ ਕਹਿ ਦਿਓ ਵੀ ਤੁਸੀਂ ਕੋਲੇ ਸੀ ਤਾਂ ਦਿਓ ਬਿਆਨ, ਅਸੀਂ ਉਵੇਂ ਕਾਰਵਾਈ ਕਰਦੇ ਹਾਂ।
ਹਾਂਜੀ,
ਤੁਸੀਂ ਕੋਲੇ ਸੀਗੇ?
ਨਹੀਂ ਉਹ ਤਾਂ
ਤੁਹਾਡਾ ਪਿੰਡ ਕਿਹੜਾ? ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਘਣ ਘਣੀਆਂ ਜੀ,
ਉਹਨਾਂ ਨੂੰ ਲਾਓ ਯਾਰ, ਪਹਿਲਾਂ ਤਾਂ ਆਪਾਂ ਟਾਈਮ ਨਾ ਬਰਬਾਦ ਕਰੋ।
ਕਿਹੜੇ ਥਾਣੇ 'ਚ? ਇੱਕ ਮਿੰਟ, ਕਿਹੜੇ ਥਾਣੇ 'ਚ ਪੈਂਦਾ?
ਥਾਣੇ ਜੈਤੋ ਜੀ ਮੇਰਾ ਬਾਜੇਖਾਨੇ।
ਦੇਖੋ, ਟਾਈਮ ਨਾ ਬਰਬਾਦ ਕਰੋ,
ਕਿਹੜੇ ਥਾਣੇ 'ਚ ਪੈਂਦਾ?
ਬਾਜੇਖਾਨੇ ਜੀ।
ਤੇ ਪਿੰਡ ਮਸਲਾ ਕਿਹੜੇ ਪਿੰਡ ਦਾ?
ਮਸਲਾ ਤਾਂ ਸਾਡੀ ਪਾਰਟੀ ਦਾ ਹੀ ਹੈ ਜੀ।
ਲੈ, ਪਾਰਟੀ ਲੈਵਲ ਤੇ ਨਾ ਨਾ ਗੱਲ
ਨਹੀਂ ਨਹੀਂ ਬਾਈ, ਇੱਥੇ ਟਾਈਮ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ। ਸਾਡੇ ਨਾਲ ਹੀ ਬਹੁਤ ਧੱਕਾ ਹੋਇਆ। ਅਸੀਂ ਹੁਣੇ ਆਏ ਹਾਂ ਅੰਦਰੋਂ ਨਿਕਲ ਕੇ। ਪ੍ਰਸ਼ਾਸਨ ਉੱਥੇ ਸਾਡੀ ਕੋਈ ਗੱਲ ਨਹੀਂ ਸੁਣੀ ਕਿਸੇ ਨੇ। ਅਸੀਂ ਅੰਦਰੋਂ ਨਿਕਲ ਕੇ, ਮੋਲਕ ਨੇ ਸਾਨੂੰ ਸੱਦ ਕੇ ਅੰਦਰ ਬਹਾ ਕੇ ਸਾਡੇ ਨਾਲ ਖਿੱਚਾ ਤੁਸੀਂ ਮੇਰੀ ਬੇਇੱਜ਼ਤੀ ਕਰੀ ਫੁੱਲ ਰੋਬ ਮਾਰਿਆ ਜੀ। ਇੱਥੇ ਪ੍ਰਸ਼ਾਸਨ ਉਹਨਾਂ ਦਾ ਸਾਰਾ, ਕੋਈ ਪ੍ਰਸ਼ਾਸਨ ਇਹਨਾਂ ਨੇ ਗੱਡੀ ਅੰਦਰ ਆ ਸਾਡੀ ਹਲੇ, ਸਾਡੀ ਗੱਡੀ ਅੰਦਰ ਖੜੀ ਹਲੇ।
ਬਸ ਠੀਕ ਹੈ।
ਨਹੀਂ ਨਹੀਂ ਨਹੀਂ, ਉਤਰਨਾ ਨਹੀਂ।
ਨਹੀਂ ਆਉਣਾ ਉਹਨਾਂ ਚਿਰ ਅਸੀਂ ਯਾਰ, ਨਹੀਂ ਆਉਣਾ ਉਹਨਾਂ ਚਿਰ ਜਿੰਨਾ ਚਿਰ
ਕਿਰਾਏ ਵਾਲੇ ਦੀ ਗੱਲ ਕਰਾ।
ਨਹੀਂ
ਮੇਰਾ ਚਾਚਾ ਸਾਡਾ, ਮੇਰਾ ਚਾਚਾ ਸਾਡਾ।
ਮੈਂ ਗੇਟ ਤੇ ਖੜਾ ਸੀ।
ਸਰਦਾਰ ਸਾਹਿਬ, ਹੁਣ ਆਪਾਂ ਦੀ ਗੱਲ ਮੁੱਕੀ ਹੈ ਤੁਹਾਨੂੰ ਅੰਦਰ।
ਸਾਡੇ ਦੁਆਰੇ ਫਾਈਲ ਬਣਾ ਕੇ ਉਹ ਬੰਦੇ ਦੀ ਫਾਈਲ ਭਰਾ ਦਿਓ, ਅਸੀਂ ਉਹਦੇ ਉੱਤੇ ਆਵਾਂਗੇ।
ਨਹੀਂ ਠੀਕ ਹੈ, ਸਹੀ ਹੈ ਯਾਰ। ਉਹ ਉਹਦਾ ਮਗਰੋਂ ਇਹਦੇ
ਜੇ ਤਾਂ ਬਾਹਰੋਂ ਪਾੜੀ ਹੋਵੇ ਤਾਂ ਠੀਕ ਆ, ਅੰਦਰ ਜਾ ਕੇ ਪਾੜੀ, ਅੰਦਰ ਜਾ ਕੇ ਪਾੜੀ, ਗੇਟ ਤੋਂ ਅੰਦਰ ਪੁਲਿਸ ਦੇ ਕੋਲੇ।
ਅੰਦਰੋਂ ਜਾ ਕੇ ਪਾੜੀ,
ਹਾਂ, ਘਰੜੇ ਹੋਏ ਆ ਯਾਰ ਇਹ। ਇਹਨਾਂ ਨੂੰ।